ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਤੁਹਾਡੇ ਨਾਲ ਗੁਰੂ ਮਹਾਰਾਜ ਜੀ ਦੇ ਲਿਖੇ ਜ਼ਫਰਨਾਮੇ ਤੋਂ ਅੱਗੇ, ਜਦੋਂ ਗੁਰੂ ਮਹਾਰਾਜ ਜੀ ਨੇ ਆਪਣੇ ਨੀਲੇ ਬਸਤਰ ਉਤਾਰੇ ਤੇ muktsar sahib ਦੀ ਜੋ ਜੰਗ ਹੋਈ ਹੈ, ਉਹਦਾ ਵਰਣਨ ਤੁਹਾਡੇ ਅੱਗੇ ਮੈਂ ਰੱਖਾਂਗਾ ਤੇ ਬੜੇ ਪਿਆਰ ਸਤਿਕਾਰ ਦੇ ਨਾਲ ਤੁਸੀਂ ਵੀ ਸਰਵਣ ਕਰਨਾ ਜੀ। ਢਿਲਵਾਂ ਵਿੱਚ ਨੀਲੇ ਵਸਤਰ ਉਤਾਰਨੇ ਤੇ muktsar sahib ਦੀ ਜੰਗ। ਕਪੂਰੇ ਵੱਲੋਂ ਮੁੜ ਗੁਰੂ ਜੀ ਢਿਲਵਾਂ ਜਾ ਪੁੱਜੇ। ਇੱਥੇ ਪ੍ਰਿਥੀ ਚੰਦ ਬੰਸ ਦੇ ਸੋਢੀ ਰਹਿੰਦੇ ਸਨ। ਭਾਈ ਕੌਲ ਇਸ ਸਮੇਂ ਪੁੱਤਰ ਪੋਤਰਿਆਂ ਸਮੇਤ ਇੱਥੇ ਸੀ। ਉਹ ਪਰਿਵਾਰ ਸਮੇਤ ਗੁਰੂ ਜੀ ਦੇ ਦਰਸ਼ਨ ਕਰਨ ਲਈ ਆਇਆ। ਗੁਰੂ ਜੀ ਨੇ ਉਸ ਨੂੰ ਆਦਰ ਨਾਲ ਬਿਠਾਇਆ ਤੇ ਹਾਲ ਚਾਲ ਪੁੱਛਿਆ। ਸੋਢੀ ਕੋਲ ਇਸ ਸਮੇਂ ਸ਼ਰਾਧ ਕਰਵਾ ਰਿਹਾ ਸੀ। ਗੁਰੂ ਜੀ ਨੇ ਹੱਸ ਕੇ ਕਿਹਾ, ਸ੍ਰੀ ਗੁਰੂ ਰਾਮਦਾਸ ਜੀ ਦੀ ਵੰਸ਼ ਵਿੱਚੋਂ ਹੋ ਕੇ ਅਜੇ ਵੀ ਭਰਮਾਂ ਭੁਲੇਖਿਆਂ ਦੇ ਸ਼ਿਕਾਰ ਹੋ। ਕਿੰਨੇ ਅਚਰਜ ਦੀ ਵਾਰਤਾ ਹੈ। ਭਾਈ ਪ੍ਰਿਥੀ ਚੰਦ ਗੁਰੂ ਘਰ ਦੀ ਵਿਰੋਧਤਾ ਦੇ ਕਾਰਨ ਗੁਰੂ ਘਰ ਤੋਂ ਬਹੁਤ ਦੂਰ ਜਾ ਚੁੱਕਾ ਸੀ, ਪਰ ਗੁਰੂ ਜੀ ਦੇ ਮਿੱਠੇ ਤੇ ਸੱਚੇ ਬਚਨਾਂ ਦੇ ਉਹ ਝੱਟ ਹੀ ਕਾਇਲ ਹੋ ਗਏ। ਉਹ ਗੁਰੂ ਜੀ ਦੀ ਬਹਾਦਰੀ ਦੇ ਪ੍ਰਸੰਗ ਸੁਣ ਚੁੱਕੇ ਸਨ। ਅਜੇ ਤੱਕ ਗੁਰੂ ਜੀ ਦੇ ਬਸਤਰ ਨੀਲੇ ਹੀ ਸਨ। ਕੌਲ ਦੇ ਕਹੇ ਤੇ ਗੁਰੂ ਜੀ ਉਸ ਦੇ ਘਰ ਗਏ ਤੇ ਇਸ਼ਨਾਨ ਮਗਰੋਂ ਉਹਨਾਂ ਦੇ ਭੇਟਾ ਕੀਤੇ ਚਿੱਟੇ ਵਸਤਰ ਪਹਿਨ ਲਏ। ਨੀਲੇ ਵਸਤਰ ਇੱਥੇ ਲਾਹ ਦਿੱਤੇ। ਉਹਨਾਂ ਕਿਹਾ, ਮਹਾਰਾਜ, ਇਹ ਤੁਰਕੀ ਰੰਗ ਹੈ, ਉਤਾਰ ਦਿਓ। ਪਾਣੀ ਦੀ ਘਾਟ ਕਰਕੇ ਤੁਰਕ ਇੱਧਰ ਨਹੀਂ ਆਵੇਗਾ। ਇਸ ਲਈ ਇਹ ਸ਼ੋਭਾ ਰਹਿਤ ਵਸਤਰ ਉਤਾਰ ਕੇ ਹੁਣ ਸ਼ੋਭਾਦਾਇਕ ਸਫੇਦ ਵਸਤਰ ਪਹਿਨੋ। ਗੁਰੂ ਜੀ ਨੇ ਇਹ ਗੱਲ ਮੰਨ ਕੇ ਨੀਲੇ ਵਸਤਰ ਲਾਹ ਦਿੱਤੇ ਤੇ ਸਫੇਦ ਵਸਤਰ ਪਹਿਨ ਲਏ। ਫਿਰ ਨੀਲੇ ਕੱਪੜੇ ਲੀਰ-ਲੀਰ ਕਰਕੇ ਫੂਕਣ ਲੱਗ ਪਏ, ਪਰ ਇੱਕ ਲੀਰ ਭਾਈ ਮਾਨ ਸਿੰਘ ਜੀ ਨੇ ਚੁੱਕ ਕੇ ਪੱਗ ਵਿੱਚ ਟੰਗ ਲਈ। ਗੁਰੂ ਜੀ ਨੇ ਕਿਹਾ, ਇਹ ਸੋਹਣੀ ਲੱਗਦੀ ਹੈ, ਟੰਗੀ ਰੱਖੋ। ਕਹਿੰਦੇ ਹਨ, ਭਾਈ ਮਾਨ ਸਿੰਘ ਜੀ ਦੀ ਇਸੇ ਗੱਲ ਤੋਂ ਨੀਲੇ ਤੁਰਲਿਆਂ ਵਾਲੇ ਨਿਹੰਗ ਸਿੰਘ ਦਾ ਪੰਥ ਤੁਰ ਪਿਆ, ਜੋ ਗੁਰੂ ਜੀ ਦੀ ਲਾਡਲੀ ਫੌਜ ਦੇ ਨਾਮ ਨਾਲ ਸਤਿਕਾਰੇ ਜਾਣ ਲੱਗ ਪਏ। ਚੌਧਰੀ ਕਪੂਰਾ ਬੇਮੁਖ ਹੋ ਸਰਾਪ ਲੈ ਕੇ ਘਰ ਪੁੱਜਾ ਸੀ। ਉਸ ਦੇ ਪੁੱਤਰਾਂ ਨੂੰ ਪਤਾ ਲੱਗਾ ਤਾਂ ਸਭੇ ਉਦਾਸ ਹੋ ਗਏ। ਕਪੂਰੇ ਨੂੰ ਖਿਆਲ ਹੋਇਆ ਕਿ ਉਸ ਨੇ ਵੱਡੀ ਭੁੱਲ ਕੀਤੀ ਹੈ। ਅਸਾਂ ਸਰਬ ਕਲਾ ਸਮਰੱਥ ਗੁਰੂ ਜੀ ਨੂੰ ਆਪਣੇ ਜਿਹਾ ਮਨੁੱਖ ਜਾਣਿਆ। ਮਨੁੱਖ ਤਾਂ ਇੱਕ ਪੁੱਤਰ ਦੇ ਮਰਨ ਤੇ ਚੀਕ ਉੱਠਦਾ ਹੈ, ਪਰ ਗੁਰੂ ਚਾਰੇ ਪੁੱਤਰ ਕੁਰਬਾਨ ਕਰਕੇ ਵੀ ਉਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਹੀ ਹੈ। ਘਰ ਘਾਟ ਗੁਆ ਕੇ ਸਾਜੋ ਸਮਾਨ ਦੇ ਚਲੇ ਜਾਣ ਦੀ ਵੀ ਚਿੰਤਾ ਨਹੀਂ। ਇਹ ਕੁਝ ਮਨੁੱਖ ਨਹੀਂ ਕਰ ਸਕਦਾ, ਪਰ ਮੈਥੋਂ ਗਲਤੀ ਹੋ ਗਈ। ਉਸ ਨੂੰ ਪਤਾ ਲੱਗਾ ਕਿ ਗੁਰੂ ਜੀ ਢਿਲਵੀਂ ਹਨ। ਉਹ ਉੱਥੇ ਪੁੱਜਾ, ਮਾਫੀ ਮੰਗੀ, ਪਰ ਜੋ ਬਚਨ ਰੂਪ ਤੀਰ ਚੱਲ ਚੁੱਕਾ ਸੀ, ਉਹ ਕਿਵੇਂ ਮੁੜਦਾ।
ਗੁਰੂ ਜੀ ਨੇ ਕਪੂਰੇ ਦੇ ਪੁੱਤਰਾਂ ਨੂੰ ਕਿਹਾ, ਤੁਸੀਂ ਅੰਮ੍ਰਿਤ ਛਕ ਲਵੋ, ਤੁਹਾਡੇ ਤੇ ਆਉਣ ਵਾਲੀਆਂ ਸਭ ਮੁਸੀਬਤਾਂ ਟਲ ਜਾਣਗੀਆਂ ਤੇ ਸੁੱਖ ਭੋਗੋਗੇ। ਸੋ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਜੀ ਨੇ ਇੱਕ ਖੰਡਾ ਬਖਸ਼ਿਆ ਤੇ ਕਿਹਾ, ਜਦ ਤੱਕ ਇਸ ਦੀ ਪੂਜਾ ਤੇ ਸਤਿਕਾਰ ਰੱਖੋਗੇ, ਵੱਧਦੇ ਫੁੱਲਦੇ ਰਹੋਗੇ, ਰਾਜ ਭੋਗੋਗੇ। ਗੁਰੂ ਜੀ ਇੱਥੇ ਹੀ ਸਨ ਕਿ ਖ਼ਬਰ ਪੁੱਜੀ ਕਿ ਸੂਬਾ ਸਰਹੰਦ ਫੌਜਾਂ ਲਈ ਆ ਰਿਹਾ ਹੈ। ਗੁਰੂ ਜੀ ਨੇ ਜੰਗ ਲਈ ਕਿਸੇ ਟਿਕਾਣੇ ਦੀ ਪੁੱਛ ਕੀਤੀ ਤਾਂ ਕਪੂਰੇ ਨੇ ਹੀ ਦੱਸਿਆ ਕਿ ਇੱਥੋਂ ਨੇੜੇ ਹੀ ਖਿਦਰਾਣੇ ਦੀ ਢਾਬ ਹੈ, ਉਹ ਰੋਕ ਲਵੋ। ਹੋਰ ਉਸ ਦੇ ਦਸ ਦਸ ਬਾਰਾਂ ਬਾਰਾਂ ਮੀਲ ਕਿਤੇ ਪਾਣੀ ਨਹੀਂ। ਦੁਸ਼ਮਣ ਦੀ ਉੱਥੇ ਕੋਈ ਪੇਸ਼ ਨਹੀਂ ਜਾਵੇਗੀ। ਸੋ ਗੁਰੂ ਜੀ ਇੱਥੋਂ ਜੈਤੋਂ ਸੁਨੀਅਰ ਦੇ ਵਿੱਚ ਰਾਮੋਆਣੇ ਪਹੁੰਚੇ। ਇੱਥੋਂ ਦੇ ਚੌਧਰੀ ਜੁਗਰਾਜ ਨੇ ਇਕਰਾਰ ਕੀਤਾ, ਮੈਂ ਗੁਰੂ ਜੀ ਦਾ ਪਿੱਛਾ ਕਰ ਰਹੀ ਫੌਜ ਨੂੰ ਗੁਰੂ ਜੀ ਬਾਰੇ ਨਹੀਂ ਦੱਸਾਂਗਾ ਕਿ ਉਹ ਕਿੱਧਰ ਗਏ ਹਨ। ਪਰ ਬੇਈਮਾਨ ਨੇ ਦੱਸ ਦਿੱਤਾ। ਇਸ ਦਾ ਫਲ ਇਹ ਮਿਲਿਆ ਕਿ ਉਸ ਦਿਨ ਉਹ ਆਫਰ ਕੇ ਮਰ ਗਿਆ ਤੇ ਉਸ ਦੀ ਔਲਾਦ ਅਜੇ ਤੱਕ ਅਫਰੇਵੇਂ ਦੇ ਰੋਗ ਨਾਲ ਹੀ ਮਰਦੀ ਹੈ। ਰਾਮੋਆਣੇ ਤੋਂ ਗੁਰੂ ਜੀ ਕੁਝ ਹੀ ਅੱਗੇ ਗਏ ਸਨ ਕਿ ਅੱਗੋਂ ਦੋ ਘੋੜਸਵਾਰ ਸਿੰਘ ਮਿਲੇ, ਜਿਨ੍ਹਾਂ ਕਿਹਾ, ਮਹਾਰਾਜ ਜ਼ਰਾ ਰੁਕੋ, ਪਿੱਛੇ ਮਾਝੇ ਦੀ ਸੰਗਤ ਆ ਰਹੀ ਹੈ, ਉਹ ਤੁਹਾਨੂੰ ਮਿਲਣਾ ਚਾਹੁੰਦੀ ਹੈ। ਗੁਰੂ ਜੀ ਰੁਕ ਗਏ। ਅੰਤਰਯਾਮੀ ਸਤਿਗੁਰੂ ਜੀ ਤੋਂ ਕੀ ਭੁੱਲਾਂ ਸੀ। ਇਹਨਾਂ ਨੂੰ ਮਿਲਣ ਆਏ ਸਿੱਖਾਂ ਵਿੱਚ ਬਹੁਤੇ ਉਹ ਸਨ ਜੋ ਅਨੰਦਪੁਰ ਸਾਹਿਬ ਦੇ ਘੇਰੇ ਸਮੇਂ ਔਖੇ ਤੇ ਤੰਗ ਹੋ ਅੰਤਲੇ ਦਿਨਾਂ ਵਿੱਚ ਬੇਦਾਵਾ ਲਿਖ ਲਿਖ ਕੇ ਚਲੇ ਗਏ ਸਨ। ਪਰ ਅਨੰਦਪੁਰ ਛੱਡਣ ਮਗਰੋਂ ਜਦ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਤੇ ਗੁਰੂ ਜੀ ਤੇ ਅਤਿ ਦੁਖਦਾਈ ਦਿਨਾਂ ਤੇ ਆਉਣ ਦੀ ਖ਼ਬਰ ਆਮ ਲੋਕਾਂ ਨੂੰ ਲੱਗੀ ਤਾਂ ਹੁਣ ਸਾਰੇ ਲੋਕ ਬੇਦਾਵਾ ਦੇ ਕੇ ਆਉਣ ਵਾਲੇ ਲੋਕਾਂ ਨੂੰ ਫਿਟਕਾਰਾਂ ਪਾਉਣ ਲੱਗੇ ਕਿ ਤੁਸੀਂ ਔਖੇ ਵੇਲੇ ਗੁਰੂ ਜੀ ਨੂੰ ਛੱਡ ਆਏ। ਇਸੇ ਲਈ ਗੁਰੂ ਜੀ ਨੂੰ ਇੰਨੇ ਦੁੱਖਾਂ ਦਾ ਸ਼ਿਕਾਰ ਹੋਣਾ ਪਿਆ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ। ਲੋਕਾਂ ਦੇ ਤਾਅਨੇ ਤੇ ਮਿਹਣਿਆਂ ਨੇ ਇਹਨਾਂ ਲੋਕਾਂ ਦਾ ਜੀਵਨ ਤੰਗ ਕਰ ਦਿੱਤਾ। ਸੋ ਉਹ ਸਿੰਘ ਤੇ ਉਹਨਾਂ ਨਾਲ ਕੁਝ ਹੋਰ ਰਲੇ ਹੋਏ ਉੱਥੇ ਆ ਗਏ। ਇਹ ਤਾਂ ਕੁਦਰਤੀ ਮੌਕਾ ਬਣ ਗਿਆ ਕਿ ਉੱਧਰੋਂ ਸੂਬਾ ਸਰਹੰਦ ਦਸ ਹਜ਼ਾਰ ਫੌਜ ਲੈ ਕੇ ਗੁਰੂ ਜੀ ਵਿਰੁੱਧ ਚੜ੍ਹ ਆਇਆ ਸੀ। ਭਾਵੇਂ ਹੁਣ ਤੱਕ ਔਰੰਗਜ਼ੇਬ ਨੇ ਗੁਰੂ ਜੀ ਦਾ ਜ਼ਫ਼ਰਨਾਮਾ ਪੜ੍ਹ ਕੇ ਪਛਤਾਵਾ ਕੀਤਾ ਸੀ। ਉਸ ਨੇ ਮਹਿਸੂਸ ਕਰ ਲਿਆ ਸੀ ਕਿ ਗੁਰੂ ਜੀ ਨਾਲ ਵਧੀਕੀ ਹੋਈ ਹੈ। ਉਸ ਨੇ ਭਾਈ ਦਇਆ ਸਿੰਘ ਤੇ ਧਰਮ ਸਿੰਘ ਨੂੰ ਬਿਨਾਂ ਰੋਕ-ਟੋਕ ਜਾਣ ਦਾ ਹੁਕਮ ਦੇ ਦਿੱਤਾ।
ਨਾਲ ਹੀ ਉਸ ਨੇ ਸੂਬੇਦਾਰਾਂ ਤੇ ਹੋਰ ਅਹਿਲਕਾਰਾਂ ਨੂੰ ਹੁਕਮ ਜਾਰੀ ਕਰ ਦਿੱਤਾ ਕਿ ਉਹ ਗੁਰੂ ਜੀ ਨਾਲ ਨਾ ਕੋਈ ਝਗੜਾ ਕਰਨ, ਨਾ ਲੜਾਈ। ਉਹਨੇ ਇਹ ਹੁਕਮ ਸਾਫ਼ ਤੌਰ ’ਤੇ ਜਾਰੀ ਕਰ ਦਿੱਤੇ ਕਿ ਗੁਰੂ ਜੀ ਨੂੰ ਕੋਈ ਰੋਕ ਨਾ ਪਾਵੇ ਪਾਈ ਜਾਵੇ ਤੇ ਉਹ ਜਿੱਥੇ ਰਹਿਣ, ਜਿੱਥੇ ਆਉਣਾ ਜਾਣਾ ਚਾਹਣ, ਉਹਨਾਂ ਨੂੰ ਫਿਰਨ ਤੁਰਨ ਦਿੱਤਾ ਜਾਵੇ। ਭਾਵੇਂ ਸੂਬਾ ਸਰਹੰਦ ਨੂੰ ਇਹ ਹੁਕਮ ਮਿਲ ਚੁੱਕਾ ਸੀ, ਪਰ ਉਸਨੂੰ ਤੌਖਲਾ ਤੇ ਚਿੰਤਾ ਲੱਗ ਗਈ, ਕਿਤੇ ਗੁਰੂ ਜੀ ਨਾਲ ਬਾਦਸ਼ਾਹ ਦਾ ਰਵੱਈਆ ਹਮਦਰਦੀ ਵਾਲਾ ਹੋ ਗਿਆ ਤਾਂ ਉਹ ਮੇਰੇ ਵਿਰੁੱਧ ਹੀ ਨਾ ਹੋ ਜਾਵੇ। ਇਸੇ ਕਰਕੇ ਉਹ ਗੁਰੂ ਜੀ ਵਿਰੁੱਧ ਲੜ ਕੇ ਉਹਨਾਂ ਨੂੰ ਫੜਨਾ ਮਾਰਨਾ ਚਾਹੁੰਦਾ ਸੀ। ਸੋ ਠੀਕ ਇਸ ਸਮੇਂ ਜਦ ਵਜੀਦ ਖਾਂ ਦੀ ਫੌਜ ਕੁਝ ਮੀਲਾਂ ’ਤੇ ਸੀ, ਇਹ ਸਿੰਘ ਸੰਗਤ ਦੇ ਰੂਪ ਵਿੱਚ ਗੁਰੂ ਜੀ ਨੂੰ ਆ ਮਿਲੇ। ਪਰ ਵਜੀਦ ਖਾਂ ਦੀ ਫੌਜ ਦੀ ਖ਼ਬਰ ਵੀ ਉਹਨਾਂ ਨੂੰ ਮਿਲ ਗਈ ਸੀ। ਉਹ ਆਏ ਤਾਂ ਸਨ ਪਿਛਲੀ ਭੁੱਲ ਬਖਸ਼ਾਉਣ, ਪਰ ਅੱਗੋਂ ਕਰਤਾਰ ਨੇ ਫਿਰ ਉਹਨਾਂ ਨੂੰ ਪ੍ਰੀਖਿਆ ਵਿੱਚ ਪਾ ਦਿੱਤਾ। ਕਹਿੰਦੇ ਹਨ ਕਿ ਇਹਨਾਂ ਵਿੱਚ ਕਈ ਸਰਕਾਰੀ ਚੌਧਰੀ ਵੀ ਸਨ। ਇਹਨਾਂ ਨੇ ਕੁਝ ਚਲਾਕੀਆਂ ਵਾਲੀਆਂ ਗੱਲਾਂ ਕੀਤੀਆਂ ਤੇ ਆਪਣੇ ਵੱਲੋਂ ਸਮਝਾਉਣ ਦਾ ਯਤਨ ਕੀਤਾ ਕਿ ਗੁਰੂ ਜੀ ਬਾਦਸ਼ਾਹ ਨਾਲ ਝਗੜਾ ਕਰਨਾ ਛੱਡ ਦੇਣ ਤੇ ਕੇਵਲ ਧਰਮ ਦੀ ਅਗਵਾਈ ਕਰਨ, ਰਾਜਨੀਤੀ ਵਿੱਚ ਦਖ਼ਲ ਨਾ ਦੇਣ। ਗੁਰੂ ਜੀ ਉਹਨਾਂ ਦੀਆਂ ਗੱਲਾਂ ਸੁਣ ਕੇ ਕਹਿਣ ਲੱਗੇ, ਭਾਈ ਸਿੱਖੋ, ਅਸਾਂ ਨਵੀਂ ਗੱਲ ਕੋਈ ਨਹੀਂ ਕੀਤੀ। ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਸੱਚਾ ਮਾਰਗ ਦਰਸਾਇਆ ਹੈ, ਉਸੇ ’ਤੇ ਹੀ ਚੱਲ ਰਹੇ ਹਾਂ। ਜ਼ੁਲਮ ਵਿਰੁੱਧ ਗੁਰੂ ਨਾਨਕ ਦੇਵ ਜੀ ਨੇ ਆਵਾਜ਼ ਉਠਾਈ ਸੀ ਤੇ ਅਸਾਂ ਵੀ ਉਠਾਈ ਹੈ। ਉਹਨਾਂ ਇਹ ਆਵਾਜ਼ ਸ਼ਾਂਤਮਈ ਢੰਗ ਨਾਲ ਉਠਾਈ ਸੀ, ਪਰ ਅਸਾਂ ਇਸ ਆਵਾਜ਼ ਨੂੰ ਸਾਰੇ ਸਿੱਖਾਂ ਦੀ ਆਵਾਜ਼ ਬਣਾ ਦਿੱਤਾ ਹੈ। ਜੇ ਤੁਸੀਂ ਇਸ ਆਵਾਜ਼ ਵਿੱਚ ਸ਼ਾਮਲ ਨਹੀਂ ਹੋਣਾ ਤਾਂ ਪਿੱਛੇ ਹਟ ਜਾਓ, ਸਿੱਖੀ ਤਿਆਗ ਦਿਓ। ਇਹ ਗੱਲਾਂ ਸੁਣਨ ਵਾਲੇ ਚੌਧਰੀ ਤਾਂ ਉਸ ਵੇਲੇ ਖਿਸਕ ਗਏ, ਬਾਕੀ ਭਾਈ ਮਹਾਂ ਸਿੰਘ ਰਟੌਲ ਸਮੇਤ ਚਾਲੀ ਸਿੰਘਾਂ ਤੇ ਝਬਾਲ ਦੀ ਮਾਈ ਭਾਗੋ ਹੀ ਰਹਿ ਗਏ। ਗੁਰੂ ਜੀ ਅੱਗੇ ਲੰਘ ਗਏ ਤੇ ਉਹ ਖਿਦਰਾਣੇ ਦੀ ਢਾਬ ’ਤੇ ਜਾ ਪੁੱਜੇ। ਭਾਈ ਮਹਾਂ ਸਿੰਘ ਜੀ ਸਾਥੀਆਂ ਸਮੇਤ ਮਗਰ-ਮਗਰ ਤਾਂ ਗਏ, ਪਰ ਪਿੱਛੇ ਰਹਿ ਗਏ। ਇੰਨੇ ਚਿਰ ਨੂੰ ਸੂਬਾ ਸਰਹੰਦ ਫੌਜ ਸਮੇਤ ਚੌਧਰੀ ਕਪੂਰੇ ਕੋਲ ਪੁੱਜਾ, ਉਸ ਨੂੰ ਨਾਲ ਲੈ ਕੇ ਅੱਗੇ ਵਧ ਆਇਆ। ਰਾਮੋਆਣੇ ਦੇ ਚੌਧਰੀ ਜੁਗਰਾਜ ਤੋਂ ਸਹੁੰ ਲੱਗ ਗਈ ਤੇ ਉਹ ਸਿੱਧਾ ਢਾਬ ਵੱਲ ਗਿਆ। ਅੱਗੇ ਚਾਲੀ ਸਿੰਘ ਦੁਸ਼ਮਣ ਨਾਲ ਲੜ ਕੇ ਜਾਨਾਂ ਦੇਣ ਤੇ ਟੁੱਟੀ ਗੰਢਣ ਦੀ ਸਲਾਹ ਬਣਾਈ ਬੈਠੇ ਸਨ। ਆਉਂਦੇ ਦੁਸ਼ਮਣਾਂ ਨੂੰ ਝਾੜੀਆਂ ’ਤੇ ਪਈਆਂ ਚਾਦਰਾਂ ਤੇ ਕਛਹਿਰੇ ਇਉਂ ਜਾਪਣ ਜਿਵੇਂ ਉਹ ਤੰਬੂ ਸਨ। ਦੁਸ਼ਮਣ ਉਸੇ ਪਾਸੇ ਅੱਗੇ ਵਧਿਆ ਤਾਂ ਅੱਗੋਂ ਸਿੰਘਾਂ ਗੋਲੀਆਂ ਛੱਡ ਦਿੱਤੀਆਂ ਤੇ ਅੱਗੇ ਵਧੇ ਆਉਂਦੇ ਪਹਿਲੀ ਸੱਟੇ ਡਿੱਗ ਪਏ। ਫੇਰ ਕੀ ਸੀ, ਤਾੜੋ-ਤਾੜ ਹੋਣ ਲੱਗੀ। ਦੁਸ਼ਮਣ ਦੇ ਗੋਲੀ ਤੀਰ, ਥੱਲੇ ਬੈਠੇ ਸਿੰਘ ਤੇ ਉੱਪਰ ਦੀ ਲੰਘਦੇ ਤੇ ਸਿੰਘਾਂ ਦੀ ਗੋਲੀ।
ਲੱਗੇ ਤੋਂ ਬਿਨਾਂ ਨਾ ਜਾਂਦੀ। ਜਿੰਨਾ ਚਿਰ ਤੀਰ ਬੰਦੂਕ ਸਨ, ਸਿੰਘ ਬੈਠੇ ਚਲਾਉਂਦੇ ਰਹੇ। ਗੁਰੂ ਜੀ ਦੂਰ ਟਿੱਬੀ ’ਤੇ ਖੜ੍ਹੇ ਸਨ, ਉਹ ਉੱਥੇ ਹੀ ਤੀਰ ਚਲਾ ਦੁਸ਼ਮਣ ਨੂੰ ਫੁੰਡੀ ਜਾ ਰਹੇ ਸਨ। ਢਾਬ ਦੂਰ ਹੈ, ਪਾਣੀ ਹੋਰ ਕਿਤੇ ਹੈ ਨਹੀਂ, ਚੌਧਰੀ ਕਪੂਰੇ ਨੇ ਵਜੀਦ ਖਾਂ ਨੂੰ ਕਿਹਾ। ਇੰਨੇ ਨੂੰ ਸਿੰਘਾਂ ਦੇ ਗੋਲੀਆਂ ਤੀਰ ਮੁੱਕ ਗਏ ਤੇ ਉਹ ਤਲਵਾਰਾਂ ਧੂਹ ਵੈਰੀਆਂ ’ਤੇ ਜਾ ਪਏ। ਧਿਆਏ ਦੁਸ਼ਮਣਾਂ ਨੂੰ ਭਾਜੜ ਪੈਣੀ ਹੀ ਸੀ, ਪਰ ਸਿੰਘਾਂ ਨੇ ਸਾਰਾ ਜ਼ੋਰ ਲਾ ਦਿੱਤਾ ਤੇ ਹਰ ਸਿੰਘ ਦੋ-ਦੋ, ਚਾਰ-ਚਾਰ ਨੂੰ ਮਾਰ ਥੱਲੇ ਡਿਗਾਉਂਦਾ ਗਿਆ। ਵੈਰੀ ਪਿਛਾਂਹ ਹਟਦਾ-ਹਟਦਾ ਲੜੀ ਗਿਆ, ਪਰ ਸਿੰਘ ਸ਼ਹੀਦ ਹੋ ਕੇ ਡਿੱਗ ਪਏ ਤੇ ਲੜਾਈ ਮੁੱਕ ਗਈ। ਕਪੂਰੇ ਦੀ ਸਲਾਹ ਮੰਨ ਕੇ ਵਜੀਦ ਖਾਂ ਰਾਤ ਦੇ ਹਨੇਰੇ ਤੋਂ ਪਹਿਲਾਂ ਰਾਮੋਆਣੇ ਪਹੁੰਚਣਾ ਚਾਹੁੰਦਾ ਸੀ। ਲੜਾਈ ਦੇ ਖ਼ਤਮ ਹੋਣ ’ਤੇ ਸਤਿਗੁਰੂ ਜੀ ਮੈਦਾਨੇ ਜੰਗ ਵਿੱਚ ਪੁੱਜੇ। ਵੈਰੀ ਤਾਂ ਹਜ਼ਾਰ ਤੋਂ ਉੱਤੇ ਮਾਰਿਆ ਗਿਆ ਸੀ, ਪਰ ਸਿੰਘ ਚਾਲੀ ਸਨ। ਗੁਰੂ ਜੀ ਸ਼ਹੀਦ ਸਿੰਘਾਂ ਨੂੰ ਲੱਭ-ਲੱਭ ਇੱਕ ਥਾਂ ਇਕੱਠੇ ਕਰਨ ਲੱਗੇ। ਹਰ ਸ਼ਹੀਦ ਹੋਏ ਸਿੰਘ ਦਾ ਮੂੰਹ ਪੂੰਝਣ ਤੇ ਕਹਿਣ, ਇਹ ਮੇਰਾ ਪੰਜ ਹਜ਼ਾਰੀ, ਇਹ ਮੇਰਾ ਦਸ ਹਜ਼ਾਰੀ। ਮਾਈ ਭਾਗੋ ਵੀ ਫੱਟੜ ਸੀ, ਪਰ ਉਹ ਦੂਰ ਸੀ। ਉਹ ਬਰਛੇ ਨਾਲ ਲੜਦੀ ਵੈਰੀ ਦੇ ਪਿੱਛੇ ਵਧੀ ਸੀ, ਪਰ ਕੁਝ ਦੂਰ ਜਾ ਕੇ ਡਿੱਗ ਪਈ ਸੀ। ਸਿੰਘਾਂ ਵਿੱਚੋਂ ਕੇਵਲ ਭਾਈ ਮਹਾਂ ਸਿੰਘ ਜੀ, ਜਿਸ ਦੇ ਕੁਝ ਸਵਾਸ ਸਨ, ਆਪਣੇ ਪੱਟਾਂ ’ਤੇ ਰੱਖ ਕੇ ਗੁਰੂ ਜੀ ਨੇ ਉਸ ਦੇ ਮੂੰਹ ਨੂੰ ਪੂੰਝਿਆ, ਮੂੰਹ ਵਿੱਚ ਪਾਣੀ ਪਾਇਆ ਤਾਂ ਉਸ ਦੇ ਨੇਤਰ ਖੁੱਲ੍ਹ ਗਏ। ਵਾਹ, ਧੰਨ ਸਿੱਖੀ, ਗੁਰੂ ਜੀ ਬੋਲੇ। ਫਿਰ ਕਿਹਾ, ਭਾਈ ਮਹਾਂ ਸਿੰਘ ਜੀ, ਕੁਝ ਮੰਗ ਲੈ, ਮੁਕਤੀ, ਭਗਤੀ ਜਾਂ ਪ੍ਰਿਥਵੀ ਦਾ ਰਾਜ, ਸਵਰਗਾਂ ਦੇ ਮੁਖ ਖੋਲ੍ਹ ਦੇਵਾਂ ਤੇਰੇ ਲਈ, ਜੋ ਚਾਹੋ ਮੰਗ ਲਵੋ, ਇਸ ਸਮੇਂ ਤੈਨੂੰ ਮਿਲ ਜਾਏਗਾ। ਭਾਈ ਮਹਾਂ ਸਿੰਘ ਦੇ ਹੱਥ ਜੁੜੇ, ਮੱਧਮ ਜਿਹੀ ਆਵਾਜ਼ ਨਿਕਲੀ, ਸਤਿਗੁਰੂ ਜੀ, ਬਖ਼ਸ਼ ਲਵੋ, ਟੁੱਟੀ ਗੰਢ ਲਵੋ, ਬੇਦਾਵਾ ਪਾੜ ਦਿਓ, ਜੇ ਤੁਠੇ ਹੋ ਤਾਂ ਇਹ ਦਾਤ ਦਿਓ। ਗੁਰੂ ਜੀ ਨੇ ਬੋਝੇ ਵਿੱਚੋਂ ਉਹ ਸਾਂਭਿਆ ਹੋਇਆ ਕਾਗਜ਼ ਕੱਢਿਆ ਤੇ ਭਾਈ ਮਹਾਂ ਸਿੰਘ ਦੇ ਸਾਹਮਣੇ ਪਾੜ ਸੁੱਟਿਆ। ਸਿੱਖ ਦੀ ਇਸੇ ਅਭਿਲਾਸ਼ਾ ਕਾਰਨ ਸਵਾਸ ਅੜੇ ਸਨ। ਅਭਿਲਾਖਾ ਪੂਰਨ ਹੁੰਦੇ ਹੀ ਉਸ ਦੇ ਪ੍ਰਾਣ ਉਡਾਰੀ ਮਾਰ ਗਏ। ਗੁਰੂ ਜੀ ਨੇ ਸਭ ਦਾ ਸੰਸਕਾਰ ਕਰਕੇ ਉਹਨਾਂ ਨੂੰ ਮੁਕਤੇ ਹੋਣ ਦਾ ਖਿਤਾਬ ਦਿੱਤਾ। ਢਾਬ ਨੂੰ ਕਿਹਾ, ਇਹ ਢਾਬ ਮੁਕਤਸਰ ਹੈ, ਜੋ ਇਹਨਾਂ ਸਿੰਘਾਂ ਦੀ ਯਾਦ ਵਿੱਚ ਇੱਥੇ ਇਸ਼ਨਾਨ ਕਰੇਗਾ, ਉਹ ਮੁਕਤ ਹੋਏਗਾ, ਅਭਿਲਾਖਾ ਪੂਰਨ ਹੋਏਗੀ। ਸੰਗਤ ਜੀ, ਇਹ ਸੀ ਅੱਜ ਦਾ ਪ੍ਰਸੰਗ ਧੰਨ ਸ੍ਰੀ guru gobind singh ji ਮਹਾਰਾਜ ਜੀ ਦੀ ਜੀਵਨੀ ਚੋਂ, ਜਿਹਦੇ ਵਿੱਚ ਉਹਨਾਂ ਨੇ ਚਾਲੀ ਮੁਕਤਿਆਂ ਦੇ ਲਿਖੇ ਹੋਏ ਬੇਦਾਵੇ ਨੂੰ ਪਾੜਿਆ ਤੇ ਉਹਨਾਂ ਨੂੰ ਮੁਕਤ ਕੀਤਾ। ਅਗਲੇ ਭਾਗ ਦੇ ਵਿੱਚ ਮੈਂ ਤੁਹਾਡੇ ਨਾਲ ਧੰਨ ਸ੍ਰੀ guru gobind singh ji ਮਹਾਰਾਜ ਜੀ ਦੀ ਅਗਲੀ ਹਿਸਟਰੀ ਲੈ ਕੇ ਹਾਜ਼ਰ ਹੋਵਾਂਗਾ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ, ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਹਾਂ, ਆਪ ਜੀ ਬਖਸ਼ਣਯੋਗ ਹੋ। ਅਗਲੇ ਭਾਗ ਵਿੱਚ ਤੁਹਾਡੇ ਨਾਲ ਫਿਰ ਜਲਦੀ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।